ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਆਪਾਂ ਦੋ ਵਹਿੜਾਂ ਦਿਖਾਉਣੀਆਂ। ਇੱਕ ਦੋਸਤੋ ਕ੍ਰਾਸ ਬਰੀਡ ਦੇ ਵਿੱਚ ਐਚ ਐਫ ਵਹਿੜ ਹੈਗੀ ਆ ਤੇ ਇੱਕ ਕ੍ਰਾਸ ਸਾਹੀਵਾਲ ਦੇ ਵਿੱਚ ਵਹਿੜ ਹੈਗੀ ਆ। ਦੋਨੋਂ ਵਹਿੜਾਂ ਦੀ ਜਿਹੜੀ ਪ੍ਰੋਪਰ ਡਿਟੇਲ ਹੈਗੀ ਆ ਦੋਸਤੋ, ਆਪਾਂ ਭਾਜੀ ਹੋਣਾ ਤੋਂ ਪੂਰੀ ਇਨਫੋਰਮੇਸ਼ਨ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਏਰੀਆ ਜਿਹੜਾ ਹੈਗਾ ਦੋਸਤੋ, ਜਿੱਥੇ ਤੁਸੀਂ ਪਹੁੰਚ ਕਰਨੀ ਹੈਗੀ ਆ, ਵਿਜ਼ਿਟ ਕਰਨੀ ਹੈਗੀ ਆ, ਪਿੰਡ ਵੱਡਾ ਘਰ ਹੈਗਾ ਦੋਸਤੋ। ਸੋ ਦੋਸਤੋ, ਜਿਹੜਾ ਇਸ ਪਿੰਡ ਨੂੰ ਜ਼ਿਲ੍ਹਾ ਲੱਗਦਾ ਮੋਗਾ ਲੱਗਦਾ ਜੀ, ਤਹਿਸੀਲ ਜਿਹੜੀ ਬਾਘਾ ਪੁਰਾਣਾ ਹੈਗੀ ਆ, ਤੇਰਾਂ ਕਿਲੋਮੀਟਰ ਦੀ ਦੂਰੀ ਜਿਹੜੀ ਬਾਘੇ ਪੁਰਾਣੇ ਸ਼ਹਿਰ ਦੀ ਹੈਗੀ ਆ। ਮੋਗਾ ਤਕਰੀਬਨ ਇਸ ਪਿੰਡ ਤੋਂ ਪੱਚੀ ਕਿਲੋਮੀਟਰ ਦੀ ਦੂਰੀ ਤੇ ਹੈਗਾ। ਬਿਲਕੁਲ ਦੋਸਤੋ, ਜਦੋਂ ਤਲਵੰਡੀ ਭਾਈ ਤੋਂ ਵੀ ਤੁਸੀਂ ਇਸ ਪਿੰਡ ਵਿਜ਼ਿਟ ਕਰ ਸਕਦੇ ਹੋ, ਖੁਖਰਾਣੇ ਤੋਂ ਥੰਮਣ ਵਾਲਾ, ਥੰਮਣ ਵਾਲੇ ਤੋਂ ਮੰਗੇ ਵਾਲਾ ਪਿੰਡ ਪਹੁੰਚ ਕੇ ਤੇ ਅਗਲਾ ਪਿੰਡ ਜਿਹੜਾ ਦੋਸਤੋ ਮੰਗੇ ਵਾਲੇ ਤੋਂ ਤੁਸੀਂ ਵੱਡਾ ਘਰ ਪਹੁੰਚ ਸਕਦੇ ਜੇ। ਬਾਘੇ ਪੁਰਾਣੇ ਤੋਂ ਜੇਕਰ ਆਪਾਂ ਮੁੱਦਕੀ ਰੋਡ ਤੇ ਵੀ ਆਉਂਦੇ ਆ ਦੋਸਤੋ, ਤੇ ਬਾਘੇ ਪੁਰਾਣੇ ਤੋਂ ਤਕਰੀਬਨ ਲੰਗੇ ਆਣਾ ਲੱਗਦੇ ਸਾਰ ਦੋਸਤੋ ਅਗਲੇ ਪਾਸੇ ਬਿਲਕੁਲ ਰੋਡ ਦੇ ਉੱਪਰ ਹੀ ਜਿਹੜਾ ਪਿੰਡ ਹੈਗਾ ਵੱਡਾ ਘਰ। ਭਾਜੀ ਹੋਣਾ ਤੋਂ ਪੂਰੀ ਇਨਫੋਰਮੇਸ਼ਨ ਲਵਾਂਗੇ। ਇਹ ਨਾਲ ਨਾਲ ਲੱਗਦੇ ਪਿੰਡ ਹੈਗੇ ਦੋਸਤੋ, ਖੁਖਰਾਣਾ, ਥੰਮਣ ਵਾਲਾ, ਮੰਗੇ ਵਾਲਾ, ਵੱਡਾ ਘਰ ਪਿੰਡ ਜਿਹੜਾ ਹੈਗਾ ਹੀ ਆ, ਤੇ ਲੰਗੇ ਆਣਾ ਤੇ ਨੱਥੂ ਵਾਲਾ ਗਰਬੀ, ਇੱਥੋਂ ਥੋੜ੍ਹੀ ਥੋੜ੍ਹੀ ਵਾਟ ਤੇ ਜਿਹੜੇ ਪਿੰਡ ਹੈਗੇ ਆ, ਤੁਸੀਂ ਵਿਜ਼ਿਟ ਕਰਕੇ ਘਰੇ ਪਹੁੰਚ ਕੇ ਜਿਹੜੇ ਪਸ਼ੂਆਂ ਦੀ ਨਿਰਖ ਪਰਖ ਕਰਕੇ ਪਸ਼ੂ ਖਰੀਦ ਸਕਦੇ ਜੀ। ਚੱਲਦੇ ਹਾਂ ਆਪਾਂ ਭਾਜੀ ਹੁਣਾਂ ਦੇ ਕੋਲ ਵਧੇਰੇ ਡਿਟੇਲ ਦੇ ਲਈ, ਪੁੱਛ ਲੈਂਦੇ ਹਾਂ ਕੀ ਪ੍ਰੋਪਰ ਜਾਣਕਾਰੀ ਹੈਗੀ ਇਹਨਾਂ ਵਹਿੜਾਂ ਦੀ। ਸਭ ਤੋਂ ਪਹਿਲਾਂ ਭਾਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਜੀ।
ਹੋਰ ਭਾਜੀ ਠੀਕ ਠਾਕ ਹੋ?
ਐ ਚੜ੍ਹਦੀ ਕਲਾ ਭਾਜੀ।
ਠੀਕ ਆ। ਅੱਛਾ ਭਾਜੀ, ਪਿੰਡ ਤਾਂ ਆਪਣਾ ਹੋ ਗਿਆ ਵੱਡਾ ਘਰ ਜੀ।
ਹਾਂ, ਵੱਡਾ ਘਰ।
ਹਾਂਜੀ, ਆਪਣਾ ਨਾਮ ਜ਼ਰੂਰ ਦੱਸ ਦਈਏ ਜੀ।
ਅਜਮੇਰ ਸਿੰਘ ਢੁੱਡੀ ਵਾਲੇ ਵੱਜਦੇ ਵੱਡੇ ਘਰ ਦੇ ਵਿੱਚ ਸੀ।
ਹਾਂਜੀ, ਅਜਮੇਰ ਸਿੰਘ ਜੀ ਢੁੱਡੀ ਵਾਲੇ।
ਹਾਂ, ਢੁੱਡੀ ਵਾਲੇ। ਹਾਂ, ਤੇ ਕਿਉਂ ਸਾਡਾ ਪਿੰਡ ਪਿੱਛਾ ਢੁੱਡੀ ਦਾ ਸੀਗਾ, ਦੂਜੂ ਦਾ ਮੇਰੇ ਨਾਂ ਤੇ ਕਈ ਬੰਦੇ ਪਤਾ ਨਹੀਂ ਲੱਗਣਾ।
ਠੀਕ ਆ ਜੀ, ਠੀਕ ਆ। ਹਾਂ, ਅਜਮੇਰ ਸਿੰਘ ਦੇ ਨਾਮ ਤੇ ਦੋਸਤੋ ਬਹੁਤ ਬੰਦੇ ਆ, ਪਿੰਡ ਵੀ ਕਾਫੀ ਇੱਧਰ ਵੱਡੇ ਆ ਜੀ ਮਾਲਵੇ ਦੇ।
ਹਾਂ, ਢੁੱਡੀ ਵਾਲੇ। ਹਾਂਜੀ।
ਤੇ ਭਾਜੀ ਜੇਕਰ ਆਪਾਂ ਪਹਿਲੇ ਨੰਬਰ ਦੀਆਂ ਇਹਨਾਂ ਵਹਿੜਾਂ ਦੀ ਗੱਲ ਕਰੀਏ, ਦੋ ਵਹਿੜਾਂ ਅੱਜ ਆਪਣੇ ਕੋਲ ਸੇਲ ਆ ਜੀ, ਤੇ ਹੈ ਘਰੇਲੂ ਘਰ ਦੀਆਂ ਵਹਿੜਾਂ ਹੀ ਨੇ, ਜੰਮੀਆਂ ਪਲੀਆਂ ਵੀ ਘਰੇ ਹੀ ਆ।
ਹਾਂ, ਦੋ ਵਹਿੜਾਂ ਜੀ। ਹਾਂ, ਘਰ ਦੀਆਂ ਹੀ ਆ। ਨਹੀਂ ਨਹੀਂ, ਜੰਮੀਆਂ ਪਲੀਆਂ ਨਹੀਂ, ਇਹ ਲਿਆਂਦੀ ਸੀ ਪਹਿਲੇ ਸੂਬੇ।
ਅੱਛਾ, ਜਿਹੜੀ ਆ ਡੱਬੀ ਇਹ ਪਹਿਲੇ ਸੂਬੇ ਲਿਆਂਦੀ ਸੀ,
ਹਾਂਜੀ। ਹਾਂ, ਤੀਜਾ ਸੂਆ ਹੁਣ ਸੂਪੀ ਸਾਡੇ ਕੋਲੇ।
ਹੁਣ ਇਹ ਤੀਜਾ ਸੂਆ ਸੂਗੀ। ਆ ਜਾਓ ਮਾੜਾ ਭਾਜੀ ਇੱਥੇ ਕੋਲ।
ਹਾਂ, ਸੂ ਸੂਈ ਵੀ ਆ, ਇਹ ਸੂਪੀ ਆ।
ਇਹ ਤੀਜਾ ਸੂਆ ਸੂਈ ਹੋਈ ਆ ਤੇ ਡੱਬੀ ਵਹਿੜ ਆ ਦੋਸਤੋ।
ਹਾਂ, ਤੀਜਾ ਸੂਆ ਸੂਈ ਵੀ ਆ ਇਹ।
ਤੇ ਇਹਨੂੰ ਦਿਨ ਕਿੰਨੇ ਕੁ ਹੋ ਗਏ ਸੂਈ ਨੂੰ ਜੀ?
ਇਹਨੂੰ ਦਿਨ ਹੋ ਗਏ ਚੌਦਾਂ ਪੰਦਰਾਂ ਦਿਨ ਹੋ ਗਏ ਅੱਜ।
ਚੌਦਾਂ ਪੰਦਰਾਂ ਦਿਨ ਹੋ ਗਿਆ ਤੇ ਮਗਰ ਇਹਦੇ ਬੱਚਾ ਆ ਗਿਆ ਨਾ ਜੀ।
ਹਾਂਜੀ। ਨਾ ਬੱਚਾ ਮਗਰ।
ਠੀਕ ਆ। ਤੇ ਹੁਣ ਦੁੱਧ ਦੀ ਜੇਕਰ ਆਪਾਂ ਗੱਲ ਕਰੀਏ, ਕਿੰਨੇ ਕੁ ਮਿਲਕ ਤੇ ਚੱਲਦੀ ਪਈ ਹੈ ਜੀ?
ਹਜੇ ਅਸੀਂ ਪਾਇਆ ਪੂਇਆ ਨਹੀਂ, ਲੇਟੀ ਡੂਟੀ ਤੇ ਇਹਨੂੰ ਵਿਖਾਈ ਨਹੀਂ ਹਜੇ, ਤੇ ਹਜੇ ਦਸ ਕੁ ਤੇ ਆ, ਤੇ ਜਾਣੀ ਇਹਦਾ ਦੁੱਧ ਦਸ ਦਿਨਾਂ ਤੱਕ ਅਸੀਂ ਚੌਦਾਂ ਕੁ ਕਰ ਦੇਵਾਂਗੇ।
ਜੀ ਠੀਕ ਆ, ਠੀਕ ਆ,
ਜਾਣੀ ਕਮਜ਼ੋਰੀ ਜੀ ਕਰਕੇ ਅਸੀਂ ਪਹਿਲਾਂ ਜਾਣ ਕੇ ਦੀ ਸੇਵਾ ਕੀਤੀ ਦੀ ਬਾਹਲੀ ਚਾਲੂ।
ਬਿਲਕੁਲ ਬਿਲਕੁਲ ਬਿਲਕੁਲ। ਹੁਣ ਮਤਲਬ ਕਿ ਹੁਣ ਮੌਕੇ ਤੇ ਜਿਸੇ ਕਿਸੇ ਕਿਸਾਨ ਵੀਰ ਨੇ ਚੋਣਾ ਤੇ ਦਸ ਕੁ ਕਿਲੋ ਚੋ ਸਕਦਾ ਹਨਾ।
ਹਾਂ, ਅਸੀਂ ਆਖਿਆ ਮਾੜੇ। ਹਾਂਜੀ। ਹਾਂ, ਚੋ ਸਕਦਾ, ਜਦੋਂ ਮਰਜ਼ੀ ਚਵਾ ਸਕਦਾ।
ਠੀਕ ਆ, ਤੇ
ਉਹ ਵੀ ਸਿਰਫ ਦੋ ਕਿਲੋ ਫੀਡ ਪਾਉਣੇ, ਹੋਰ ਕੁਛ ਨਹੀਂ ਪਾਉਂਦੇ ਇਹਨੂੰ ਇੱਕ ਟਾਈਮ।
ਠੀਕ ਆ, ਠੀਕ ਆ। ਤੇ ਦੋਸਤੋ ਦਸ ਕਿਲੋ ਦੁੱਧ ਜੇ, ਬਿਲਕੁਲ ਮਗਰ ਬੱਚਾ ਜੇ, ਤੇ ਬਾਰਾਂ ਤੇਰਾਂ ਕੁ ਦਿਨ ਦਾ ਸਮਾਂ ਦੱਸਿਆ ਜੀ ਹਨਾ ਸੂਈ ਨੂੰ।
ਹਾਂ ਹਾਂ, ਬਾਰਾਂ ਕਿਲੋ।
ਤੇ ਮੁੱਲ ਜਿਹੜਾ ਹੈਗਾ ਭਾਜੀ, ਉਹ ਕਿੰਨੀ ਕੁ ਡਿਮਾਂਡ ਦੀ ਕਰਦੇ ਹੈਗੇ ਆਪਾਂ?
ਇਹਦਾ ਵੀਹ ਹਜ਼ਾਰ ਮੰਗਿਆ।
ਵੀਹ ਹਜ਼ਾਰ, ਵੀਹ ਹਜ਼ਾਰ ਰੁਪਇਆ ਜਿਹੜੀ ਦੋਸਤੋ ਮੰਗ ਹੈਗੀ ਆ, ਡਿਮਾਂਡ ਹੈਗੀ ਆ, ਕਿਉਂਕਿ ਪਿੱਛੇ ਜੇ ਕੁਝ ਲੰਪੀ ਸਕਿਨ ਕਰਕੇ ਪਸ਼ੂ ਜਿਹੜੇ ਆ ਰੇਟਾਂ ਦੇ ਵਿੱਚ ਬਹੁਤ ਜ਼ਿਆਦਾ ਗਿਰਾਵਟ ਆਈ ਆ ਤੇ ਪਸ਼ੂ ਜਿਹੜੇ ਹੈਗੇ ਵਹਿੜਾਂ ਦੇ ਵਿੱਚ ਉਹ ਬਿਲਕੁਲ ਰਿਆਇਤ ਭਾਅ ਦੇ ਮਿਲਣੇ ਜਿਹੜੇ ਸ਼ੁਰੂ ਹੋ ਗਏ ਸੀਗੇ।
ਹਾਂਜੀ,
ਤੇ ਬਿਲਕੁਲ ਜਿਹੜੀ ਜਿਹੜੀ ਬਿਮਾਰੀ ਸ਼ਮਾਰੀ ਆਪਣੀ ਲੰਪੀ ਸਕਿਨ ਲੰਘੀ, ਉਹਦੇ ਇਹਨਾਂ ਦੇ ਵਿੱਚ ਕੋਈ ਪ੍ਰੋਬਲਮ ਆਈ ਨਹੀਂ ਗੀ, ਹਨਾ?
ਬਿਲਕੁਲ ਬਿਲਕੁਲ।
ਮੈਂ ਜਿੱਥੋਂ ਤੱਕ ਦੇਖ ਰਿਹਾ, ਕਿਉਂਕਿ ਬਾਡੀ ਦੇ ਉੱਪਰ ਜਿਹੜਾ ਦੋਸਤੋ ਨਿਸ਼ਾਨ ਕਾਫੀ ਛੱਡ ਜਾਂਦੀ ਸੀ ਤੇ ਬਾਕੀ ਇਹ ਕਰਮਾਂ ਵਾਲੀਆਂ ਵਹਿੜਾਂ ਕੋਈ ਪਸ਼ੂ ਬਚ ਵੀ ਗਏ ਆ ਤੇ ਕੁਝ ਕੁ ਜਿਹੜੇ ਪਸ਼ੂ ਆ ਲਪੇਟ,
ਨਹੀਂ ਨਹੀਂ, ਇਹਨਾਂ ਕੋਈ ਨਹੀਂ। ਉਹ ਸਮਝ ਕੱਲੀ ਵੱਛੀ ਵੀ ਆਈ ਸੀ ਆਪਣੀ ਉਹਦੇ ਤੇ, ਇਹਨੇ ਤਾਂ ਕੋਈ ਇਹਨਾਂ ਦੀ ਕਰ
ਠੀਕ ਹੈ ਜੀ, ਕੁਝ ਕੁ ਪਸ਼ੂ ਲਪੇਟ ਚ ਆਏ ਸੀਗੇ। ਤੇ ਇਹਨੂੰ ਭਾਜੀ ਆਪਾਂ ਮਾੜਾ ਖੋਲ ਕੇ ਇਹਨੂੰ ਵੀਰਾਂ ਨੂੰ ਤੋੜ ਕੇ ਦਿਖਾ ਦਈਏ। ਆ ਸੋ ਦੋਸਤੋ ਵਹਿੜ ਚੰਗੀ ਹੈਗੀ ਆ, ਦਸ ਕਿਲੋ ਜਿਹੜਾ ਮੌਕੇ ਦਾ ਦੁੱਧ ਬਿਲਕੁਲ ਰੈਡੀ ਆ ਤੇ ਤਾਜ਼ੀ ਸੂਈ ਆ। ਦਸ ਕੁ ਦਿਨ, ਬਾਰਾਂ ਬਾਰਾਂ ਤੋਂ ਤੇਰਾਂ ਦਿਨ ਜਿਹੜਾ ਸਮਾਂ ਹੋ ਗਿਆ ਸੂਈ ਨੂੰ। ਡੱਬੀ ਵਹਿੜ ਆ, ਵੇਖ ਕੇ ਜਿਹੜੀ ਆਪਦੀ ਅੱਖਾਂ ਰਾਹੀਂ ਤੁਸੀਂ ਸਕੈਨ ਕਰ ਸਕਦੇ ਹੋ, ਨਰਕ ਪਰਖ ਜਿਹੜੀ ਕਰਕੇ ਘਰੇ ਪਹੁੰਚ ਕੇ ਪਸ਼ੂ ਇੱਕ ਟਾਈਮ ਦੋ ਟਾਈਮ ਚੋਗੇ ਜਿਹੜਾ ਦੋਸਤੋ ਤਸੱਲੀ ਕਰਨ ਤੋਂ ਬਾਅਦ ਤੁਸੀਂ ਖਰੀਦ ਸਕਦੇ ਜੇ। ਤੇ ਮੁੱਲ ਵੀ ਭਾਜੀ ਹੁਣਾਂ ਦੱਸਤਾ ਵੀ ਵੀਹ ਹਜ਼ਾਰ ਰੁਪਈਆ ਜਿਹੜਾ ਦੋਸਤੋ ਮੁੱਲ ਹੈਗਾ ਇਸ ਵਹਿੜ ਦਾ। ਤੇ ਠੀਕ ਆ ਜੀ, ਬੰਨ ਲਈਏ।
ਦੂਜੀ ਵੀ ਖੋਲ ਲੈਣੀ।
ਤੇ ਤਕਰੀਬਨ ਜਿਹੜਾ ਦੋਸਤੋ ਵੀਡੀਓ ਦਾ ਟਾਈਮ ਹੈਗਾ ਅੱਜ ਬਾਈ ਸਤੰਬਰ ਨੂੰ ਆਪਾਂ ਵੀਡੀਓ ਜਿਹੜੀ ਬਣਾ ਰਹੇ ਹਾਂ, ਤਕਰੀਬਨ ਦੁਪਹਿਰ ਦਾ ਜਿਹੜਾ ਦੋਸਤੋ ਢਾਈ ਤੋਂ ਤਿੰਨ ਕੁ ਵਜੇ ਦਾ ਜਿਹੜਾ ਸਮਾਂ ਹੈਗਾ। ਤੇ ਭਾਜੀ ਸ਼ਾਮ ਨੂੰ ਚੁਆਈ ਇਹਦੀ ਕਿੰਨੇ ਕੁ ਵਜੇ ਕਰਦੇ ਹੋ ਜੀ?
ਦਵਾਈ ਇਹਦੀ ਸ਼ਾਮ ਨੂੰ ਸੱਤ ਕੁ ਵਜੇ ਕਰਦੇ, ਸਾਢੇ ਕੁ ਛੇ ਵਜੇ।
ਤੇ ਥਾਣਾ ਜਿਵੇਂ ਮੰਨ ਲਓ ਵੀ ਚਾਰੇ ਥਣ ਨੇ, ਚਾਰੇ ਥਣ ਪ੍ਰੋਪਰ ਵਧੀਆ ਚੱਲਦੇ ਆ ਜੀ?
ਹਾਂ, ਚੈਨ ਵਧੀਆ ਵਧੀਆ, ਕੋਈ ਨੁਕਸ ਨਹੀਂ ਖਾਣਾ ਜੀ, ਨਾ ਕੋਈ ਭੂਰ ਨਾ ਤਾਂ ਵਧੀਆ ਚੱਲਦਾ।
ਠੀਕ ਆ, ਬਿਲਕੁਲ ਐ ਇੱਕ ਮੋਟੀ ਧਾਰ ਆ, ਕੋਈ ਭੂਰ ਫੁਹਾਰਾ ਨਹੀਂ ਹੈਗਾ, ਹਨਾ?
ਨਹੀਂ ਨਹੀਂ, ਨਾ ਨਾ, ਚੋਂਦੀਆਂ ਸਾਡੀਆਂ ਬੁੜੀਆਂ, ਮੈਂ ਅਸੀਂ ਚੋਣ ਨਹੀਂ ਜਾਂ ਆਪ ਚੋਂਦੇ ਨਹੀਂ।
ਠੀਕ ਆ ਜੀ। ਤੇ ਇਹ ਅਸੀਂ ਦੋਸਤੋ ਪਹਿਲੇ ਨੰਬਰ ਵਾਲੀ ਵੈੜ, ਡੱਬੀ ਵੈੜ ਆ, ਪੂਰੀ ਇਨਫੋਰਮੇਸ਼ਨ ਸਮੇਤ ਆਪਾਂ
ਉਹਦਾ ਦੋ ਤਿੰਨ ਡੰਗ ਚੋ ਕੇ ਘਰੇ ਆਪਦਾ ਤਸੱਲੀ ਕਰਕੇ ਜਾਵੇ।
ਬਿਲਕੁਲ ਬਿਲਕੁਲ ਤਸੱਲੀ ਜ਼ਰੂਰ ਆਪਦੀ ਵੀਰੋ ਕਰ ਲਓ, ਦੋ ਟਾਈਮ ਤਿੰਨ ਟਾਈਮ ਦੀ ਦੂਰੋਂ ਨੇੜਿਓਂ ਪਹੁੰਚ ਗਏ ਜੀ।
ਹਾਂ, ਆਪਾਂ ਹਾਂ ਤਸੱਲੀ ਆਪਦੀ ਕਰਕੇ ਜਾਵੇ। ਹਾਂਜੀ
ਅਗਲੇ ਨੰਬਰ ਤੇ ਭਾਜੀ ਆਪਣੇ ਕੋਲ ਇਹ ਸਾਹੀਵਾਲ ਦਾ ਕ੍ਰਾਸ ਦੇ ਵਿੱਚ ਜੇਕਰ ਆਪਾਂ ਵੈੜ ਆ ਗਈ ਆ, ਇਹ ਕੀ ਇਨਫੋਰਮੇਸ਼ਨ ਹੈਗੀ, ਕਿੰਨਵਾਂ ਸੂਆ ਸੂਣੀ ਹੈ ਜੀ ਇਹ?
ਹਾਂਜੀ। ਇਹ ਦੂਜੇ ਸੂਏ ਸੂਣਾ, ਪਹਿਲੇ ਸੂਏ ਨੇ ਬਾਰਾਂ ਕਿਲੋ ਦੁੱਧ ਦਿੱਤਾ।
ਅੱਛਾ ਜੀ, ਠੀਕ ਆ ਜੀ।
ਹਾਂਜੀ, ਬਾਰਾਂ ਕਿਲੋ ਦੁੱਧ ਦਿੱਤਾ ਨੇ।
ਪਹਿਲੇ ਸੂਬੇ, ਹੁਣ ਦੂਜਾ ਸੂਬਾ ਜੀ। ਇਹ ਤਕਰੀਬਨ ਇਹ ਵੀ ਆਪਣੇ ਘਰ ਦੀ ਅੱਗੋਂ ਲੈ ਕੇ ਆਂਦੀ ਸੀ ਜੀ, ਇਹ ਵੀ ਪਹਿਲੇ ਸੂਬੇ ਅੱਗੇ ਲਿਆਂਦੀ ਸੀ ਜੀ ਨਾ?
ਹਾਂ, ਇਹ ਅੱਗੋਂ ਲਿਆ ਕੇ ਸੀ ਪਹਿਲੇ। ਹਾਂ, ਅੱਗੇ ਲਿਆਂਦੀ।
ਠੀਕ ਆ। ਤੇ ਦਿਨ ਹਜੇ ਪਤਾ ਜੀ ਕਿੰਨੇ ਕੁ ਦਿਨ ਹਜੇ ਬਾਕੀ ਸੂਣ ਦੇ ਵਿੱਚ?
ਇਹ ਦਿਨ ਲਿਖਣੇ ਭੁੱਲ ਗਏ ਸੀਗੇ ਤੇ ਪਰ ਇਹ ਲਊਗੀ ਇੱਕ ਦੋ ਦਿਨ ਹੀ, ਇਹ ਜ਼ਿਆਦਾ ਦਿਨ ਨਹੀਂ ਲੈਂਦੀ।
ਅੱਛਾ ਜੀ, ਠੀਕ ਆ, ਠੀਕ ਆ। ਕਿਸਾਨ ਵੀਰੋ ਜ਼ਰੂਰ ਤੁਸੀਂ ਜਿਹੜੀ ਨਿਗਾਹ ਮਾਰ ਲਓ, ਵੱਡੀ ਬਾਡੀ ਦੀ ਹੈਗੀ ਆ, ਕੱਦ ਕਾਠੀ ਸੋਹਣਾ ਹੈਗਾ, ਰਾਜੀ ਵੈੜ ਆ, ਆਰਡਰ ਦੀ ਕੁਆਲਿਟੀ ਬਹੁਤ ਖੂਬਸੂਰਤ ਆ। ਹਵਾਨੇ ਦੇ ਵਿੱਚ ਦੋਸਤੋ ਤਕਰੀਬਨ ਢਿੱਲ ਢੁੱਲ ਬਹੁਤ ਜ਼ਿਆਦਾ ਸੋਹਣੀ ਆ।
ਬਾਕੀ ਇਹਦਾ ਫੈਨ ਅਠਾਈ ਦੀ ਆਉਂਦਾ ਰਿਹਾ ਪਰ।
ਤੇ ਠੀਕ ਆ, ਫੈਟ ਦੀ ਜੇਕਰ ਗੱਲ ਕਰੀਏ ਦੋਸਤੋ ਤਾਂ ਫੈਟ ਤਕਰੀਬਨ ਭਾਜੀ ਹੁਣਾਂ ਦੱਸਿਆ ਵੀ ਅਠਾਈ ਤੀਹ ਬੱਤੀ ਤੱਕ ਵੀ ਰੇਟ ਜਿਹੜਾ ਲੱਗਦਾ ਰਿਹਾ। ਤੇ ਆਰਡਰ ਦੀ ਕੁਆਲਿਟੀ ਵੇਖੋ ਬਹੁਤ ਸੋਹਣੀ ਆ। ਤੇ ਵੱਟ ਵੁੱਟ ਹੈਗੇ ਅਜੇ ਜਿਹੜਾ ਸਮਾਂ ਥੋੜ੍ਹਾ ਜਿਹਾ ਭੁੱਲਣ ਕਰਕੇ ਹਜੇ ਪਤਾ ਨਹੀਂ ਚੱਲਦਾ, ਬਾਕੀ ਲਾਹੇ ਪਈ ਹੋਈ ਆ, ਦੁੱਧ ਲਾਇਆ ਹੋਇਆ ਵੀ ਤਕਰੀਬਨ ਜੇ ਗੱਲ ਕਰੀਏ ਵੀ ਹਫ਼ਤੇ ਤੋਂ ਉੱਤੇ ਕੋਈ ਦੋ ਚਾਰ ਦਿਨ ਦੋ ਤਿੰਨ ਦਿਨ ਲੈ ਜਾਏਗੀ।
ਹਾਂ, ਦੁੱਧ ਲਾਇਆ ਨਹੀਂ, ਹਫਤਾ ਲੈਂਦੀ ਨਹੀਂ, ਪਹਿਲਾਂ ਸੂਪਣੀ।
ਪਹਿਲਾਂ ਸੂਪੂਗੀ ਜੀ?
ਹਾਂ, ਪਹਿਲਾਂ ਸੂਪਣੀ।
ਠੀਕ ਆ, ਹਫ਼ਤੇ ਤੋਂ ਵੀ ਜਿਹੜਾ ਦੋਸਤੋ ਪਹਿਲਾਂ ਸੂਪੇਗੀ, ਕਿਉਂਕਿ ਜਿਹੜੀ ਅਗਲੀ ਸਾਈਡ ਤੋਂ ਵੇਖੋਗੇ ਤੁਸੀਂ ਹਵਾਨੇ ਦੀ ਬਣਤਰ ਬਿਲਕੁਲ ਜਿਹੜੀ ਬਣਨੀ ਸ਼ੁਰੂ ਹੋ ਗਈ ਆ। ਤੇ ਬੈਕ ਸਾਈਡ ਤੇ ਵੀ ਜਿਹੜਾ ਹਵਾਨਾ ਹੈ ਉਹਨਾਂ ਹੀ ਬਣਾ ਕੇ ਤਿਆਰ ਕਰਨਾ। ਥਣਾਂ ਦੀਆਂ ਵਿੱਥਾਂ ਵਿਰਲਾਂ ਜਿਹੜੀਆਂ ਹੈਗੀਆਂ ਉਲਟ ਬਹਿਣੀ ਵਾਲੇ ਪਾਸੇ ਤੋਂ ਤੁਸੀਂ ਜ਼ਰੂਰ ਵੇਖ ਲਵੋ। ਆਹ ਲਓ,
ਨਹੀਂ ਇੱਧਰ
ਹਾਂਜੀ, ਤੇ
ਇਹ ਉਹ ਉਹ ਕੋਈ ਨਹੀਂ ਗਾ, ਡਰਦੀ ਆ ਵੈਸੇ।
ਤੇ ਦੂਜਾ ਸੂਆ ਜਿਹੜਾ ਦੋਸਤੋ ਸੂਈ ਆ, ਤੇ ਪਹਿਲੇ ਸੂਏ ਜਿਹੜੀ ਮਿਲਕਿੰਗ ਹੈਗੀ ਆ ਗਿਆਰਾਂ ਬਾਰਾਂ ਕਿਲੋ ਦੀ ਜਿਹੜੀ ਮਿਲਕਿੰਗ ਆ ਨਾਰਮਲੀ ਇਸ ਘਰੇ ਦੋਸਤੋ ਦੁੱਧ ਪਾਇਆ ਹੈਗਾ। ਤੇ ਆਹ ਵੇਖੋ ਬਹਿਣੀ ਵਾਲੇ ਪਾਸੇ ਤੋਂ ਤੁਸੀਂ ਜਿਹੜੀ ਆ ਥਣਾਂ ਦੀ ਜਿਹੜੀ ਆ ਵਿੱਥ ਵਿਰਲ ਆ ਉਹ ਜ਼ਰੂਰ ਚੈੱਕ ਕਰੋ। ਬਾਕੀ ਦੋਸਤੋ ਜਦੋਂ ਤੁਸੀਂ ਘਰ ਪਹੁੰਚੇ ਮੌਕੇ ਤੇ ਤੇ ਬਿਲਕੁਲ ਸੰਤੁਸ਼ਟੀ ਜਿਹੜੀ ਹੈਗੀ ਆ ਤੁਹਾਨੂੰ ਹੋ ਜਾਣੀ ਆ, ਕਿਉਂਕਿ ਵੈੜ ਬਹੁਤ ਖੂਬਸੂਰਤ ਚੰਗੀ ਵੈੜ ਆ।
ਇਹ ਸੀਲ ਤਾਂ ਇੰਨੀ ਆ, ਭਾਵੇਂ ਇਹਦੇ ਥੱਲੇ ਮੰਜਾ ਡਾਲਾ, ਬਗਾਨੇ ਬੰਦੇ ਤੋਂ ਥੋੜਾ ਜਿਹਾ ਕਰਦੀ ਆ ਆਏ ਤੋਂ, ਵੀ
ਹਾਂਜੀ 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 ਆ ਲਓ, ਸਾਰੇ ਬੰਨੇ ਪ੍ਰੋਪਰ ਆਪਾਂ ਤੁਹਾਨੂੰ ਜਿਹੜੀ ਵੈੜ ਦਿਖਾਤੀ ਆ ਬਿਲਕੁਲ।
ਆਪਦੇ ਤੋਂ ਨਹੀਂ ਕਰਦੀ।
ਆ ਲਓ ਆ ਲਓ, ਬਿਲਕੁਲ ਸੀਲ ਸਾਊ ਹੈਗੀ ਦੋਸਤੋ। ਸੋ ਪਸ਼ੂ ਜਦੋਂ ਤੋਂ ਮਾੜਾ ਮੋਟਾ ਜਿਹੜਾ ਓਪਰਾ ਕਰਦਾ, ਜਦੋਂ ਮੈਂ ਹੁਣ ਕੈਮਰਾ ਲੈ ਕੇ ਕੋਲੇ ਤੁਰਿਆ ਫਿਰਦਾ ਥੋੜਾ ਜਿਹਾ ਓਪਰਾ ਕਰਦਾ।
ਲੈ ਆ ਮਾਰ ਦੀ ਕੈਮਰਾ ਬਾਈ।
ਆ ਲਓ, ਬਿਲਕੁਲ ਤੁਸੀਂ ਆ ਜਿਹੜੀ ਚੀਜ਼ ਨੋਟ ਕਰ ਲਓ, ਸੀਲ ਸਲੱਗ ਪਸ਼ੂ ਆ। ਜਦੋਂ ਤੁਸੀਂ ਆਪਣੇ ਕਿੱਲੇ ਦੇ ਉੱਪਰ ਦੋਸਤੋ ਲੈ ਕੇ ਜਾਂਦੇ ਹੋ ਪਸ਼ੂ, ਜਿਹੜਾ ਵਾਹ ਪੈ ਜਾਂਦਾ ਤੁਹਾਡਾ ਪਸ਼ੂ ਨਾਲ ਤੇ ਪਸ਼ੂ ਤਾਂ ਤੁਹਾਡੇ ਨਾਲ, ਤੇ ਪਸ਼ੂ ਜਿਹੜਾ ਦੋਸਤੋ ਸਾਊਪਣਾ ਜਿਹੜਾ ਆਪਣਾ ਵਿਖਾਉਂਦਾ।
ਇਹ ਉਵੇਂ ਨਹੀਂ ਇਹ ਕਦੀ।
ਅੱਛਾ, ਤੇ ਭਾਜੀ ਜਿਹੜਾ ਮੁੱਲ ਆ ਕੀ ਡਿਮਾਂਡ ਕਰਦੇ ਹੈਗੇ ਆ ਜੀ ਇਸ ਬੈਡ ਦੇ?
ਇਹਦਾ ਤੀਹ ਹਜ਼ਾਰ ਡਿਮਾਂਡ ਕਰਦੇ।
ਤੀਹ ਹਜ਼ਾਰ ਆ ਜੀ, ਠੀਕ ਆ।
ਹਾਂ
ਤੀਹ ਹਜ਼ਾਰ ਰੁਪਈਆ ਜਿਹੜੀ ਦੋਸਤੋ ਵੈੜ ਦੀ ਆ, ਵੈੜ ਵੀ ਖੂਬਸੂਰਤ ਹੈਗੀ ਆ। ਮੈਨੂੰ ਲੱਗਦਾ ਵੀ ਦੋਸਤੋ ਜੇਕਰ ਤੀਹ ਹਜ਼ਾਰ ਰੁਪਈਆ ਭਾਜੀ ਹੋਣਾ ਮੰਗਿਆ ਤੇ ਥੋੜੇ ਬਾਤੇ ਮਾਰਜਨ ਹੀ ਹੋਣਗੇ, ਕਿਉਂਕਿ ਬਾਹਲੀ ਛੋੜ ਛਟਾਈ ਵਾਲੀ ਗੱਲ ਨਹੀਂ ਹੈਗੀ। ਵੈੜ ਜਿੱਡੀ ਬਾਡੀ ਬਣਤਰ ਦੀ ਹੈਗੀ, ਥੋੜਾ ਬਹੁਤਾ ਮਾਣ, ਹਾਂ ਥੋੜਾ ਬਹੁਤਾ ਮਾਣ ਤਾਂ ਨਹੀਂ ਹੋਵੇਗਾ, ਕਿਉਂਕਿ ਵੈੜ ਖੂਬਸੂਰਤ ਆ।
ਨਹੀਂ, ਮਾਨ ਤਾਨ ਹੋਊਗਾ ਥੋੜਾ ਕਹਿਣਾ ਐ ਨਹੀਂ। ਹਾਂ ਤੇ ਹਾਂ ਪੰਜ ਚਾਰ ਸੌ ਦਾ ਕਰ ਸਕਦੇ, ਇਸ ਤੋਂ ਵੱਧ ਨਹੀਂ।
ਬਿਲਕੁਲ ਬਿਲਕੁਲ,
ਜਿਵੇਂ ਬਾੜ ਪਊਗੀ ਇਹਦੇ ਅਗਲਾ ਤੱਕ ਲਿਖਣੀ ਵੀਹ ਦੀ ਮਿਲ ਜੂਗੀ, ਪੱਚੀ ਦੀ ਮਿਲ ਜੂ, ਫੇਰ ਕੋਈ ਫਾਇਦਾ ਨਹੀਂ ਆਉਂਦਾ ਵਾੜ ਭੰਨ ਕੇ ਫੇਰ।
ਆ ਲਓ, ਬਿਲਕੁਲ ਬਿਲਕੁਲ। ਨਹੀਂ ਫੇਰ ਕੋਈ ਫੋਨ ਲਾਉਣ ਦਾ ਫਾਇਦਾ ਵੀ ਨਹੀਂਗਾ, ਤੇ ਥੋੜੀ ਬਹੁਤੀ ਗੁੰਜਾਇਸ਼ ਹੋਊਗੀ ਦੋਸਤੋ ਵੀ ਜਿਵੇਂ ਦੋ ਚਾਰ ਸੌ ਦਾ ਮਾਣ ਤਾਂ ਨਹੀਂ ਆ, ਜਿਵੇਂ ਘਰੇ ਕੋਈ ਆਪਾਂ ਰੱਸਾ ਛੜਾਈ ਕਹਿ ਲਈਏ।
ਹਾਂ ਫੇਰ ਆਪਦੇ ਘਰੇ ਲਾਵਾਂਗੇ। ਹਾਂ ਹਾਂ ਬਸ ਇੰਨਾ ਕਰ ਬਸ।
ਤੇ ਇੱਕ ਭਾਜੀ ਜਿਹੜੇ ਸੰਪਰਕ ਨੰਬਰ ਨੇ ਬੋਲ ਕੇ ਜ਼ਰੂਰ ਦੱਸੀਏ ਜੀ।
ਇਹ ਨੱਬੇ ਪੰਜ ਸੌ ਬਾਹਠ ਬਿਆਸੀ ਜ਼ੀਰੋ ਇਕੱਤੀ।
ਜੀ ਠੀਕ ਹੈ ਜੀ, ਇਹ ਨੰਬਰ ਆਪਣੇ ਕੋਲ ਹੀ ਹੁੰਦੇ ਨਾ ਜੀ?
ਹਾਂ ਮੇਰੇ ਕੋਲੇ ਹੁੰਦਾ,
ਠੀਕ ਹੈ ਜੀ, ਤੁਸੀਂ ਅਟੈਂਡ ਕਰ ਲਿਓ ਫੋਨ ਫਾਨ ਆਉਣੇ ਜਿਹੜੇ।
ਉਹ ਨਹੀਂ ਕੋਈ
ਤੇ ਇਹ ਸਨ ਦੋਸਤੋ ਸਰਦਾਰ ਅਜਮੇਰ ਸਿੰਘ ਜੀ, ਪਿੰਡ ਦੋਸਤੋ ਵੱਡਾ ਘਰ ਹੈਗਾ ਤੇ ਢੁੱਡੀ ਢੁੱਡੀ ਵਾਲੇ ਵੱਜਦੇ ਨੇ।
ਬੁੱਢੀ ਵਾਲੇ ਨਾ ਪਾਏ।
ਪਿੰਡ ਦੇ ਵਿੱਚ ਦੋਸਤੋ ਹੋਰ ਵੀ ਨਾਮ ਹੈਗੇ ਆ ਸਰਦਾਰ ਅਜਮੇਰ ਸਿੰਘ ਦੇ ਨਾਮ ਤੇ, ਤੇ ਤੁਸੀਂ ਜਿਹੜਾ ਆ ਢੁੱਡੀ ਵਾਲੇ ਕਹਿ ਕੇ ਘਰ ਪਹੁੰਚ ਸਕਦੇ ਜੇ। ਜੇਕਰ ਤੁਸੀਂ ਮੰਗੇ ਵਾਲੇ ਤੋਂ ਇਸ ਪਿੰਡ ਦੇ ਵਿੱਚ ਪਹੁੰਚ ਕਰਨੀ ਹੈ ਦੋਸਤੋ, ਪਹਿਲੇ ਨੰਬਰਾਂ ਤੇ ਜਿਹੜੇ ਤੁਹਾਨੂੰ ਘਰ ਇਹ ਮਿਲ ਜਾਣਗੇ।
ਇਹ ਕਹਿ ਨਿਰਮਲ ਸਿੰਘ ਫੌਜੀ।
ਆ ਨਿਰਮਲ ਸਿੰਘ ਫੌਜੀ ਹੈ ਨਾ ਜੀ?
ਹਾਂ ਨਿਰਮਲ ਸਿੰਘ ਫੌਜੀ ਦਾ ਢੁੱਡੀ ਵਾਲੇ ਪੁੱਛ ਲਿਓ ਜੋ।
ਠੀਕ ਹੈ ਜੀ, ਨਿਰਮਲ ਸਿੰਘ ਫੌਜੀ ਢੁੱਡੀ ਵਾਲੇ, ਠੀਕ ਹੈ ਜੀ, ਠੀਕ ਆ।
ਇਹ ਮੇਰਾ ਵੱਡਾ ਭਰਾ ਫੌਜੀ ਆ, ਇਹਨੂੰ ਜ਼ਿਆਦਾ ਹੀ ਥੋੜ੍ਹਾ
ਤੇ ਆ ਲਓ ਜੀ, ਆ ਲਓ ਦੋਸਤੋ, ਬਾਕੀ ਤੋਰਾ ਤਾਰਾ ਜਿਹੜਾ ਹੈਗਾ ਵੈੜ ਦਾ ਤੁਸੀਂ ਜ਼ਰੂਰ ਚੈੱਕ ਕਰ ਲਓ।
ਬੋਲ ਗਏ ਉੱਧਰ ਹੀ ਆਉਣਾ
ਹਾਂਜੀ ਹਾਂਜੀ, ਮੋੜ ਲਓ ਜੀ, ਮੋੜ ਲਓ। ਆ ਲਓ ਆ ਲਓ,
ਕੁੜੀ ਹੈ, ਬਾਵਾ ਲਾਈ ਹੋਈਆਂ ਨੇ ਬੰਦਾ ਥੋੜਾ ਇੱਦਾਂ।
ਵੇਖ ਕੇ ਜਿਹੜੀ ਚੈੱਕ ਕਰੋ ਕਿਸਾਨ ਵੀਰੋ, ਬਿਲਕੁਲ ਚੈੱਕ ਕਰਨ ਤੋਂ ਬਾਅਦ ਤੁਸੀਂ ਘਰ ਵਿਜ਼ਿਟ ਕਰ ਲਓ, ਪਹੁੰਚ ਕੇ ਬਿਲਕੁਲ ਤਸੱਲੀ ਦੇ ਨਾਲ ਤਿੱਪ ਕੇ ਵੀ ਜਿਹੜੀ ਪਾਸ ਕਰਨ ਤੋਂ ਬਾਅਦ ਜਿਹੜਾ ਤੁਸੀਂ ਸੌਦਾ ਕਰ ਸਕਦੇ ਜੇ। ਵੈੜ ਜਿਹੜੀ ਆ ਦੋਸਤੋ ਬਹੁਤ ਖੂਬਸੂਰਤ ਹੈਗੀ ਆ, ਮੈਂ ਜਿਹੜਾ ਬਿਆਨ ਕਰਨਾ ਬਣਦਾ ਹੈਗਾ, ਕਿਉਂਕਿ ਪਸ਼ੂ ਜਿਹੜਾ ਦੋਸਤੋ ਜੇਕਰ ਤੁਸੀਂ ਘਰੇ ਚਵਾਈ ਕਰਨ ਲਈ ਲੈ ਕੇ ਜਾਣਾ ਤੇ ਜਿਹੜੀ ਇਹ ਵੈੜ ਤੁਸੀਂ ਜ਼ਰੂਰ ਖਰੀਦ ਸਕਦੇ ਜੇ। ਬਾਕੀ ਅੱਗੇ ਗੱਭਣ ਟੀਕੇ ਤੋਂ ਹੀ ਗੱਭਣ ਸੀ ਜੀ?
ਹਾਂ, ਠੀਕ ਹੈ।
ਠੀਕ ਹੈ, ਬਾਕੀ ਮਿਲਦੀ ਲੰਮਾ ਟਾਈਮ ਹੀ ਹੈ, ਸਾਊ ਪੁਣਾ ਪੂਰਾ ਵੀ ਵਧੀਆ ਜੀ, ਕੋਈ ਨਿਆਣਾ ਨੂਣਾ ਪਾਉਣ ਦੀ ਲੋੜ ਤੇ ਨਹੀਂ ਜੂੜ ਜੱਟ।
ਪੂਰਾ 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 ਆਪ ਕੱਖ ਨਹੀਂ, ਬਿਲਕੁਲ ਹੀ ਨਹੀਂ, ਜਮਾਂ ਹੀ।
ਠੀਕ ਹੈ ਜੀ,
ਇਹਦਾ ਆਪ ਦੁੱਧ ਬਸ ਮਹੀਨਾ ਕੁ ਪਹਿਲਾਂ ਆਪ ਹੀ ਛੱਡਣੀ ਹੈ।
ਠੀਕ ਹੈ ਜੀ,
ਹਾਂ, ਇਹ ਨਹੀਂ ਆ ਵੀ ਪੰਜ ਸੱਤ ਮਹੀਨੇ ਪਹਿਲਾਂ ਭੱਜੂਗੀ।
ਠੀਕ ਹੈ ਜੀ। ਆਸੋ ਦੋਸਤੋ, ਇਹ ਸਾਨੂੰ ਦੋ ਐਨੀਮਲ, ਦੋਨੋਂ ਐਨੀਮਲ ਦੀ ਜਿਹੜੀ ਪ੍ਰੋਪਰ ਡਿਟੇਲ ਹੈਗੀ ਆ।
ਇਹ ਵੀ ਐਵੇਂ ਹੀ ਹੈ, ਇਹ ਵੀ ਆਪ ਹੀ ਛੱਡਣੀ ਪੈਣੀ ਮਹੀਨਾ ਪਹਿਲਾਂ, ਐ ਨਹੀਂ ਗਾ ਵੀ ਪਹਿਲਾਂ ਭੱਜੂਗੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ। ਬਾਕੀ ਭਾਜੀ ਹੁਣਾਂ ਦੇ ਜਿਹੜੇ ਸੰਪਰਕ ਨੰਬਰ ਨੇ ਦੋਸਤੋ, ਮੈਂ ਵੀਡੀਓ ਦੇ ਵਿੱਚ ਹੀ ਚੱਲਦੇ ਕਰ ਦੇਣੇ ਆ। ਨੰਬਰਾਂ ਤੇ ਤੁਸੀਂ ਸੰਪਰਕ ਕਰ ਸਕਦੇ ਹੋ ਜੀ, ਆਪਣੇ ਹਿਸਾਬ ਦੇ ਨਾਲ ਮੁੱਲ ਜਿਹੜਾ ਦੋਸਤੋ ਲਗਾ ਸਕਦੇ ਜੀ।
ਇਹਨੇ ਜਦੋਂ ਸੂਈ ਸੀ ਇੱਕ ਮਹੀਨੇ ਦੇ ਵਿੱਚ ਵਿੱਚ ਹੀ, ਡੇਢ ਮਹੀਨੇ ਦੇ ਵਿੱਚ ਦੁਬਾਰੇ ਦੋਵੇਂ ਬਣ ਗਈਆਂ ਸੀ।
ਅੱਛਾ, ਡੇਢ ਦੋ ਦੇ ਦੌਰਾਨ ਹੀ ਬਣ ਗਈਆਂ ਸੀ, ਹਾਰ ਵਰਿਆ ਆ ਪਸ਼ੂ।
ਹਾਂ ਹਾਂ, ਬਸ ਸਾਲ ਤੋਂ ਪਹਿਲਾਂ ਪਹਿਲਾਂ ਸੂਪੀਆਂ ਜੀ ਇਹ।
ਠੀਕ ਹੈ, ਠੀਕ ਹੈ ਜੀ। ਸੋ ਦੋਸਤੋ, ਮਿਲਦੇ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ।